ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਕੀ ਹਾਲ ਚਾਲ ਨੇ ਸਭ ਦੇ? ਸਭ ਠੀਕ ਹੈ ਦੋਸਤੋ? ਅੱਜ ਆਪਾਂ ਸਤਾਰਾਂ ਅਠਾਰਾਂ ਵੈਰਾਈਟੀ ਦੀ ਵੀਡੀਓ ਬਣਾ ਰਹੇ ਹਾਂ। ਇਹਨੂੰ ਬਾਹਰੋਂ ਤੇ ਦੇਖਣ ਨੂੰ ਬਹੁਤ ਹੀ ਵਧੀਆ ਸਾਫ਼ ਸੁਥਰੀ ਨਜ਼ਰ ਆ ਰਹੀ ਆ, ਲੇਕਿਨ ਇਹਦੇ ਥੋੜਾ ਜਿਹਾ ਅੱਗੇ ਹੋ ਕੇ ਵਿੱਚ ਚੰਗੀ ਤਰ੍ਹਾਂ ਗੌਰ ਨਾਲ ਦੇਖਦੇ ਹਾਂ ਤੇ ਚਿੱਟੀਆਂ ਮੁੰਜਰਾਂ ਦੀ ਸਮੱਸਿਆ ਜਿਹੜੀ ਆ ਬਹੁਤ ਜ਼ਿਆਦਾ ਆ ਰਹੀ ਆ। ਅੱਗੇ ਸੁੰਡੀ ਪੈਂਦੀ ਹੁੰਦੀ ਸੀ ਨੀਚੇ ਨਾਲੀ 'ਚ, ਲੇਕਿਨ ਇਹ ਗਰਦਨ ਦੇ ਕੋਲੇ ਨਾਲੀ ਦੇ ਵਿੱਚ ਸੁੰਡੀ ਪਈ ਆ। ਬਿਲਕੁਲ ਬਰੀਕ ਬਰੀਕ ਸੁੰਡੀਆਂ ਨੇ। ਇਹ ਮੁੰਜਰ ਦਾ ਬਹੁਤ ਨੁਕਸਾਨ ਕਰ ਰਹੀਆਂ ਨੇ। ਕੱਲੀ ਕੱਲੀ ਮੁੰਜਰ ਜਿਹੜੀ ਉੱਥੋਂ ਬੂਰ ਝੜ ਕੇ ਮੁੰਜਰ ਹੁਣ ਦੁੱਧ 'ਚ ਕਨਵਰਟ ਹੋਣਾ ਸੀਗਾ ਤੇ ਇਹ ਸੁਕਾਈ ਜਾ ਰਹੀ, ਉੱਥੋਂ ਕੱਟੀ ਜਾ ਰਹੀ ਹੈ ਮੁੰਜਰਾਂ ਨੂੰ। ਬਹੁਤ ਸਮੱਸਿਆ ਜਿਹੜੀ ਆ ਉਹ ਮੁੰਜਰਾਂ ਚਿੱਟੀਆਂ ਨਿਕਲਣ ਦੀ ਆ ਰਹੀ ਹੈ ਦੋਸਤੋ। ਜਿਵੇਂ ਕਿ ਝਾੜ ਤੇ ਬਹੁਤ ਵੱਡਾ ਅਸਰ ਪਵੇਗਾ ਇਸ ਨਾਲ। ਆ ਦੋਸਤੋ, ਆ ਵੇਖੋ, ਆ ਨਿੱਕੀਆਂ ਨਿੱਕੀਆਂ ਦੋ ਸੁੰਡੀਆਂ, ਇਹ ਨਾ ਜਿੱਥੇ ਘੰਡੀ ਰੋਗ ਪੈਂਦਾ ਨਾ, ਉੱਤੇ ਉੱਪਰ ਜਾ ਕੇ ਨਾਲੀ ਦੇ ਵਿੱਚ ਪਈਆਂ ਬਿਲਕੁਲ ਮੁੰਜਰ ਦੇ ਕੋਲੇ। ਆ ਵੇਖੋ, ਇੰਨੀ ਇੰਨੀ ਮੁੰਜਰ ਉੱਤੇ ਆ, ਮੁੰਜਰ ਸਾਰੀ ਸੁੱਕਦੀ ਆਉਂਦੀ, ਅੱਧਿਓਂ ਥੱਲੇ ਹਰੀ ਆ, ਅੱਧੀ ਥੱਲੇ ਸੁੱਕੀ ਆ। ਤੇ ਦੇਖੋ ਦੋ ਨਿੱਕੀਆਂ ਨਿੱਕੀਆਂ ਸੁੰਡੀਆਂ ਵੇਖੋ, ਆ ਤਿੰਨ ਨਿਕਲ ਆਈਆਂ ਜੀ।
ਉਹ ਡਿੱਗ ਪਈਆਂ ਤਿੰਨ।
ਇਹ ਦੋ ਦੋ ਤਿੰਨ ਤਿੰਨ ਸੁੰਡੀਆਂ ਹੁਣ ਪੈਣ ਡੀਆਂ ਉੱਤੇ। ਜਿਹੜੇ ਲੋਕ ਵੀਰ ਕਹਿੰਦੇ ਨਾ ਸੁੰਡੀ ਨਹੀਂ ਹੈਗੀ, ਇਹ ਸੁੰਡੀਆਂ ਬਹੁਤ ਜ਼ਿਆਦੀਆਂ। ਦੇਖੋ ਕਿਵੇਂ ਸੁੰਡੀ ਜਿਹੜੀ ਆ ਇਹ ਕੰਮ ਕਰ ਰਹੀ ਆ।
ਦੋ ਤੁਰੀਆਂ ਫਿਰਦੀਆਂ ਤੇ
ਵੇਖੋ ਐਵੇਂ ਕਿ ਤੁਰ ਰਹੀ ਹੈ ਪੂਰੀ ਫੁੱਲ।
ਅਰੇ ਮੈਂ ਜਿੰਦੀ ਭੱਜੀ।
ਇਸ ਤਰੀਕੇ ਨਾਲ ਚਿੱਟੀਆਂ ਮੁੰਜਰਾਂ ਨਿਕਲਣ ਦੀ ਜਿਹੜੀ ਸੰਭਾਵਨਾ ਨਾ ਬਹੁਤ ਜ਼ਿਆਦਾ ਵੱਧ ਜਾਣੀ ਦੋਸਤੋ। ਸਤਾਰਾਂ ਅਠਾਰਾਂ ਗਿਆਰਾਂ ਇੱਕੀ ਵੈਰਾਈਟੀ ਜਿਹੜੀ ਆ, ਇਹਨੂੰ ਬਹੁਤ ਚੰਗੀ ਤਰੀਕੇ ਦੇ ਨਾਲ ਵੇਖੋ ਵੀਰ ਜੀ। ਆਹ ਬਿਮਾਰੀ ਬਹੁਤ ਭਿਆਨਕ ਬਿਮਾਰੀ ਸ਼ੁਰੂ ਹੋਈ ਹੈ ਕਿਤੇ ਕਿਤੇ। ਦੇਖੋ ਤੁਸੀਂ ਵੇਖ ਰਹੇ ਹੋਗੇ ਵੀ ਮੁੰਜਰਾਂ ਕਿਤੇ ਕਿਤੇ ਆ ਵੇਖੋ ਜਿਹੜੀਆਂ ਵਿੱਚੋਂ ਸੁੱਕ ਰਹੀਆਂ ਨਾ, ਇਹ ਇਸ ਦਾ ਕਾਰਨ ਹੀ ਸੁੱਕ ਰਹੀਆਂ ਨੇ। ਇਹਨਾਂ ਦੀ ਗਰਦਨ ਦੇ ਲਾਗੇ ਨਾਲੀ ਦੇ ਵਿੱਚ ਸੁੰਡੀ ਪੈ ਗਈ ਆ ਤੇ ਇਹ ਸੁੰਡੀ ਜਿਹੜੀ ਆ ਇਹ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਇਹਨਾਂ ਨੇ ਹੌਲੀ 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 ਕਰਕੇ ਇੱਕ ਇੱਕ ਦੂਜੇ ਬੂਟੇ 'ਚ ਜਾ ਕੇ ਤੇ ਮੁੰਜਰਾਂ ਨੂੰ ਸੁਕਾਈ ਜਾ ਰਹੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਰੇਕ ਜ਼ਿਮੀਂਦਾਰ ਦਾ ਤੱਕ ਪਹੁੰਚਾ ਦਿਓ ਜਾਂ ਸਾਰਿਆਂ ਦਾ ਭਲਾ ਹੋ ਸਕੇ। ਧੰਨਵਾਦ ਦੋਸਤੋ।